ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਦੀ ਤਤਕਾਲੀ ਅਕਾਲੀ ਸਰਕਾਰ ਨੇ ਸੂਬੇ ਦੇ ਵਿੱਚ ਦਸ ਮੈਰੀਟੋਰੀਅਸ ਸਕੂਲ ਬਣਾਏ ਗਏ ਸਨ ਤਾਂ ਜੋ ਹਾਈ ਕਲਾਸਾਂ ਦੇ ਵਿੱਚੋਂ ਚੰਗੇ ਨੰਬਰ ਨਾਲ ਪਾਸ ਹੋਏ ਹੋਣਹਾਰ ਵਿਦਿਆਰਥੀਆਂ ਨੂੰ ਮੁਫਤ ਸੈਕੰਡਰੀ ਸਿੱਖਿਆ ਦਿੱਤੀ ਜਾ ਸਕੇ। ਪਰ ਅਕਾਲੀ ਸਰਕਾਰ ਦੇ ਸ਼ਾਸਨ ਖਤਮ ਹੋਣ ਤੋਂ ਬਾਅਦ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਅਗਲੀਆਂ ਸਰਕਾਰਾਂ ਨੇ ਖਾਸ ਧਿਆਨ ਨਹੀਂ ਦਿੱਤਾ। ਇਸੇ ਦਾ ਨਤੀਜਾ ਹੈ ਕਿ ਸੈਕੰਡਰੀ ਸਿੱਖਿਆ ਦੇ ਵਿੱਚ ਵਧੀਆ ਨਤੀਜੇ ਦੇਣ ਵਾਲੇ ਵਿਦਿਆਰਥੀਆਂ ਦੇ ਇਹਨਾਂ ਸਕੂਲਾਂ ਦੇ ਅਧਿਆਪਕ ਹਜੇ ਵੀ ਸੁਸਾਇਟੀ ਦੇ ਅੰਡਰ ਹਨ ਅਤੇ ਕੱਚੇ ਤੌਰ ਤੇ ਕੰਮ ਕਰ ਰਹੇ ਹਨ। ਦੋ ਹਜ਼ਾਰ ਸੋਲਾਂ ਤੋਂ ਹੀ ਇਸ ਸਕੂਲ ਦਾ ਨਿਰਮਾਣ ਅਧੂਰਾ ਹੈ, ਇੱਕ ਇਮਾਰਤ ਬਣਨ ਵਾਲੀ ਹੈ, ਸੜਕ ਦਾ ਨਿਰਮਾਣ ਵੀ ਬਾਕੀ ਹੈ ਤੇ ਸਭ ਤੋਂ ਵੱਡੀ ਖਾਮੀ ਇਹ ਰਹਿ ਗਈ ਕਿ ਲੜਕੀਆਂ ਦੇ ਹੋਸਟਲ ਦੇ ਨਾਲ ਚਾਰ ਦੀਵਾਰੀ ਹੀ ਨਹੀਂ ਹੈ। ਦੂਜੇ ਪਾਸੇ ਪੁੱਡਾ ਕਲੋਨੀ ਦਾ ਰਿਹਾਇਸ਼ੀ ਇਲਾਕਾ ਹੈ ਜਿੱਥੋਂ ਕੋਈ ਵੀ ਬਿਨਾਂ ਰੋਕ ਟੋਕ ਲੜਕੀਆਂ ਦੇ ਹੋਸਟਲ ਦੇ ਵਿੱਚ ਵੜ ਸਕਦਾ ਹੈ ਅਤੇ ਕਈ ਵਾਰ ਅਜਿਹਾ ਹੋ ਵੀ ਚੁੱਕਿਆ ਹੈ, ਜਿਸ ਕਾਰਨ ਹੋਸਟਲ ਦੇ ਵਿੱਚ ਰਹਿਣ ਵਾਲੀਆਂ ਲੜਕੀਆਂ ਦੇ ਵਿੱਚ ਅਸੁਰੱਖਿਆ ਦੀ ਭਾਵਨਾ ਵੀ ਪੈਦਾ ਹੁੰਦੀ ਹੈ।
ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਸਮੱਸਿਆ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਇਸ ਕਰਕੇ ਖਾਸ ਹੈ ਕਿਉਂਕਿ ਇਹ ਲੜਕੀਆਂ ਦੀ ਸੁਰੱਖਿਆ, ਮੈਰੀਟੋਰੀਅਸ ਸਕੂਲ ਦੇ ਗਰਲਜ਼ ਹੋਸਟਲ ਵਿੱਚ ਰਹਿਣ ਵਾਲੀਆਂ ਲੜਕੀਆਂ ਦੀ ਸਮੱਸਿਆ ਨਾਲ ਜੁੜੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾ ਦੇਣ। ਦੋ ਹਜ਼ਾਰ ਸੋਲਾਂ ਵਿੱਚ ਇਹ ਬਿਲਡਿੰਗ ਬਣਨੀ ਸ਼ੁਰੂ ਹੋਈ ਸੀ, ਦੋ ਹਜ਼ਾਰ ਅਠਾਰਾਂ ਵਿੱਚ ਕੰਪਲੀਟ ਹੋ ਗਈ ਸੀ, ਲੇਕਿਨ ਕੁਝ ਕੰਮ ਅਧੂਰਾ ਹੀ ਛੱਡ ਦਿੱਤਾ ਗਿਆ। ਸਭ ਤੋਂ ਵੱਡਾ ਜਿਹੜਾ ਕੰਮ ਅਧੂਰਾ ਛੱਡਿਆ ਗਿਆ, ਉਹਦੇ ਵਿੱਚ ਗਰਲਜ਼ ਹੋਸਟਲ ਦੇ ਨਾਲ ਲੱਗਦੀ ਦੀਵਾਰ ਕੋਈ ਵੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕੋਈ ਦੀਵਾਰ ਇੱਥੇ ਨਜ਼ਰ ਨਹੀਂ ਆ ਰਹੀ। ਚੌਕੀਦਾਰ ਰੱਖਿਆ ਸਕੂਲ ਵੱਲੋਂ, ਲੇਕਿਨ ਕਿਸੇ ਵੀ ਟਾਈਮ ਕੋਈ ਐਂਟਰ ਕਰ ਸਕਦਾ ਹੈ। ਲੜਕੀਆਂ ਸੁਰੱਖਿਆ ਦੀਆਂ ਭਾਵਨਾਵਾਂ ਪੈਦਾ ਹੁੰਦੀਆਂ ਇਹਦੇ ਨਾਲ। ਸਾਡੇ ਨਾਲ ਨੈਸ਼ਨਲ ਸਟੂਡੈਂਟ ਯੂਨੀਅਨ ਦੇ ਸੂਬਾ ਆਗੂ ਅਮਰ ਕ੍ਰਾਂਤੀ ਜੀ ਮੌਜੂਦ ਹੈ, ਇਹਨਾਂ ਕੋਲੋਂ ਪੂਰੀ ਸਮੱਸਿਆ ਬਾਰੇ ਜਾਣਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਅਮਰ ਕ੍ਰਾਂਤੀ ਔਰ ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਸੂਬਾ ਮੀਤ ਪ੍ਰਧਾਨ
ਇਹ ਸਮੱਸਿਆ ਬਾਰੇ ਦੱਸੋ, ਕਦੋਂ ਦੀ ਸਮੱਸਿਆ ਹੈ, ਪੂਰੀ ਡਿਟੇਲ ਚ ਦੱਸੋ।
ਹਾਂ। ਭਾਜੀ, ਚੱਕਰ ਤਾਂ ਅਸਲ ਦੇ ਵਿੱਚ ਇਹ ਆ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ। ਗੁਰਦਾਸਪੁਰ ਜ਼ਿਲ੍ਹੇ ਦਾ ਇਹ ਸਕੂਲ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਔਨ ਰਨ ਹੋਇਆ, ਪਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਅਜੇ ਤੱਕ ਨਾ ਤਾਂ ਇਹ ਬਿਲਡਿੰਗ ਪੂਰੀ ਮੁਕੰਮਲ ਹੋਈ ਆ ਔਰ ਨਾ ਹੀ ਚਾਰ ਦੀਵਾਰੀ ਮੁਕੰਮਲ ਹੋਈ ਹੈਗੀ ਹੈ, ਜਿਹਦੇ ਕਰਕੇ ਇੱਥੇ ਆਏ ਦਿਨ ਕੋਈ ਨਾ ਕੋਈ ਘਟਨਾ, ਮਾੜੀ ਘਟਨਾ ਵਾਪਰਨ ਦਾ ਜਿਹੜਾ ਉਹ ਖਤਰਾ ਬਣਿਆ ਰਹਿੰਦਾ ਹੈਗਾ।
ਇਹ ਅਧੂਰੀ ਬਿਲਡਿੰਗ ਦਾ
ਇਹ ਹੈਗੀ ਆ ਕਿ ਤੁਸੀਂ ਇਹ ਕੰਧ ਨੂੰ ਰੋ ਰਹੇ ਹੋ, ਇੱਥੋਂ ਦੇ ਹਜੇ ਤੱਕ ਟੀਚਰ ਵੀ ਸੁਸਾਇਟੀ ਦੇ ਅਧੀਨ ਹੈਗੇ ਆ, ਉਹ ਵੀ ਪੱਕੇ ਨਹੀਂ ਹੋਏਗੇ ਹਜੇ ਤੱਕ।
ਕਿੰਨੇ ਵਿਦਿਆਰਥੀ ਹੈ ਇਸ ਵੇਲੇ ਇਸ ਮੌਕੇ?
ਇੱਥੇ ਪੰਜ ਸੌ ਤੋਂ ਸੱਤ ਸੌ ਵਿਦਿਆਰਥੀ ਜਿਹੜਾ ਵਾ ਉਹ ਪੜ੍ਹਦਾ ਇਸ ਟਾਈਮ।
ਹਰ ਸਾਲ ਇੰਨੇ ਵਿਦਿਆਰਥੀ ਹੁੰਦੇ ਆ?
ਹਾਂ, ਲਗਭਗ ਇਹਨਾਂ ਪਲੱਸ ਵਨ ਟੂ ਦੇ ਵਿੱਚ ਆ ਜਾਂਦਾ ਜੀ।
ਕੀ ਲੱਗਦਾ ਕੀ ਹੋਣਾ ਚਾਹੀਦਾ ਹੁਣ?
ਸਾਰ ਕੋਈ ਇੱਥੇ ਆਪਣਾ ਸਿੱਕਾ ਜਮਾਉਣਾ ਚਾਹੁੰਦਾ ਹੈਗਾ ਔਰ ਪਿਛਲੇ ਜਿਹੜੇ ਪ੍ਰੋਜੈਕਟ ਆ ਉਹਨਾਂ ਨੂੰ ਕੋਈ ਵੀ ਅੱਗੇ ਲੈ ਕੇ ਜਾਣਾ ਨਹੀਂ ਚਾਹੁੰਦਾ ਹੈਗਾ। ਇਹ ਮੇਨ ਮੇਨ ਸਮੱਸਿਆ ਜਿਹੜੀ ਹੈਗੀ ਇੱਥੇ ਦੀ।
ਹੁਣ ਸਮੱਸਿਆ ਦਾ ਹੱਲ ਕੀ ਹੈ, ਕਿੰਨੀ ਦੇਰ 'ਚ ਹੋ ਸਕਦਾ? ਪਤਾ ਲੱਗਿਆ ਹੋਇਆ ਕਿ ਸਰਕਾਰ ਵੱਲੋਂ ਕੋਈ ਕਾਰਵਾਈ ਚੱਲ ਰਹੀ ਹੈ ਇਹਦੇ ਬਾਰੇ?
ਇਹਦੇ ਬਾਰੇ ਹਜੇ ਤੱਕ ਤਾਂ ਸਾਡੇ ਜਾਣਕਾਰੀ 'ਚ ਤਾਂ ਨਹੀਂ ਜੀ, ਇਹ ਇੰਨਾ ਸੁਣਨ ਦੇ ਵਿੱਚ ਜ਼ਰੂਰ ਆਇਆ ਸੀਗਾ ਕਿ ਜਿਹੜੇ ਹੁਣ ਮੌਜੂਦਾ ਪ੍ਰਿੰਸੀਪਲ ਹੈਗੇ, ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਇਸ ਕੰਧ ਨੂੰ ਪੂਰਾ ਕਰਵਾਉਣ ਦੀ, ਤੇ ਉਮੀਦ ਕੀ ਉਮੀਦ ਹੀ ਕਰ ਸਕਦੇ ਹਾਂ ਜੀ ਕਿ ਇਹ ਕੰਧ ਛੇਤੀ ਤੋਂ ਛੇਤੀ ਪੂਰੀ ਹੋਵੇ ਤਾਂ ਕਿ ਵਿਦਿਆਰਥੀ ਤੇ ਵਿਦਿਆਰਥਣਾਂ ਦੇ ਅੰਦਰ ਜਿਹੜੀ ਅਸੁਰੱਖਿਆ ਦੀ ਭਾਵਨਾ ਹੈਗੀ ਉਹ ਦੂਰ ਕੀਤੀ ਜਾ ਸਕੇ।
ਪ੍ਰਿੰਸੀਪਲ ਮੈਮ ਵੱਲੋਂ ਆਪਣੇ ਤੌਰ ਤੇ ਕੀਤੀ ਗਈ ਹੈ ਜਾਂ ਕੋਈ ਸਰਕਾਰ ਵੱਲੋਂ ਆਈ ਹੈ?
ਇਹ ਪ੍ਰਿੰਸੀਪਲ ਵੱਲੋਂ ਜਿੰਨੇ ਸਾਨੂੰ ਜਾਣਕਾਰੀ ਹੈ, ਇਹ ਹਜੇ ਤੱਕ ਤਾਂ ਉਹਨਾਂ ਦੇ ਆਪਦੇ ਵੱਲੋਂ ਹੀ ਆ, ਕਿਉਂਕਿ ਜੇ ਸਰਕਾਰ ਨੇ ਕੁਝ ਇਨੀਸ਼ੀਏਟਿਵ ਲਿਆ ਤੇ ਲਿਆ ਹੁੰਦਾ ਤਾਂ ਮੇਰੇ ਖਿਆਲ ਨਾਲ ਇਹ ਕੰਧ ਪੂਰੀ ਹੋ ਜਾਣੀ ਸੀਗੀ।
ਤੇ ਬਿਲਕੁਲ ਜੀ, ਇਹ ਸੀ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਅਮਰ ਕ੍ਰਾਂਤੀ ਜੀ, ਜਿਨ੍ਹਾਂ ਨੇ ਦੱਸਿਆ ਕਿ ਲੜਕੀਆਂ ਆਮ ਤੌਰ ਤੇ ਇੱਥੇ ਅਸੁਰੱਖਿਆ ਦੀ ਭਾਵਨਾ ਪੈਦਾ ਹੁੰਦੀ ਹੈ ਕੰਧ ਨਾ ਹੋਣ ਕਾਰਨ। ਸਾਡੀ ਇਸ ਬਾਰੇ ਐਕਸੀਐਨ ਪੀਡਬਲਯੂਡੀ ਦੇ ਐਕਸੀਐਨ, ਜਿਹੜਾ ਡਿਪਾਰਟਮੈਂਟ ਇਹਨੂੰ ਬਿਲਡਿੰਗ ਨੂੰ ਬਣਾ ਰਿਹਾ ਸੀ, ਉਹਦੇ ਐਕਸੀਐਨ ਹਰਜੋਤ ਸਿੰਘ ਜੀ ਨਾਲ ਵੀ ਗੱਲ ਹੋਈ ਹੈ। ਉਹ ਕਹਿੰਦੇ ਆ ਕਿ ਜਗਜੀਤ ਸਿੰਘ ਦੇ ਨਾਲ ਰੋਹਿਤ ਗੁਪਤਾ, INDIA NEWS.